ਜਿਹ ਮਾਰਗ ਕੇ ਗਨੇ ਜਾਹਿ ਨਾ ਕੋਸਾ।
ਜਿਸ ਜਮਾਂ ਦੇ ਮਾਰਗ ਦੇ ਕੋਹ ਨਹੀਂ ਗਿਣੇ ਜਾ ਸਕਦੇ। ਗਰੁੜ ਪੁਰਾਣ ਚ ਸਾਧ ਸੰਗਤ ਜੀ 86,000 ਯੋਜਨ ਜਮ ਮਾਰਗ ਜਮ ਦੀ ਪੁਰੀ ਮਾਤ ਲੋਕ ਚ ਦੱਸੀ ਹੈ। ਆਦਮੀ ਦੇ ਤਾਈਂ ਹਰ ਰੋਜ਼ ਉਹ ਜੀਵ ਦੇ ਤਾਈਂ 2000 ਕੁਝ ਉੱਪਰ ਮੀਲ ਲਿਜਾਂਦੇ ਹਨ, ਯੋਜਨ ਲਿਜਾਂਦੇ ਹਨ। ਇਸ ਪ੍ਰਕਾਰ ਉਹ ਇੱਕ ਸਾਲ ਵਿੱਚ ਕਹਿੰਦੇ ਆ ਪੁੰਨੀਆਂ ਨੂੰ ਵੀ ਲਿਜਾਂਦੇ ਸੁੱਖ ਦਿੰਦੇ ਹੋਏ ਤੇ ਪਾਪੀਆਂ ਨੂੰ ਵੀ ਲਿਜਾਂਦੇ ਆ। ਇਸ ਪ੍ਰਕਾਰ ਸਾਲ ਲੱਗ ਜਾਂਦਾ ਉੱਥੋਂ ਤੱਕ ਜਾਂਦਿਆਂ। ਸਾਹਿਬ ਕਹਿੰਦੇ ਜਿਸ ਮਾਰਗ ਦੇ ਜਿਸ ਨੂੰ 86,000 ਯੋਜਨ ਮਾਰਗ ਦੱਸਿਆ ਜਮਪੁਰੀ ਦਾ, ਜਿਸ ਰਸਤੇ ਦੇ ਕੋਹਾਂ ਗਿਣੀਆਂ ਹੀ ਨਹੀਂ ਜਾਂਦੀਆਂ, ਜੀਆਂ ਦੇ ਪਾਸੋਂ ਮੁੱਕਦੀਆਂ ਹੀ ਨਹੀਂ, ਪਾਪੀਆਂ ਤੋਂ ਦੁਖੀ ਹੋ ਕੇ ਭੋਗ ਪੁੰਨੀ ਸੁੱਖਾਂ ਵਿੱਚ ਫਰਕ ਹੋ ਪੈ ਕੇ ਭਟਕਦੇ ਫਿਰਦੇ ਹਨ। ਇਸ ਪ੍ਰਕਾਰ
ਜਿਹ ਮਾਰਗ ਕੇ ਗਨੇ ਜਾਹਿ ਨਾ ਕੋਸਾ।
ਜਿਸ ਜਮ ਮਾਰਗ ਦੀਆਂ ਕੋਹਾਂ ਨਹੀਂ ਗਿਣੀਆਂ ਜਾਂਦੀਆਂ, ਐਡੀ ਦੂਰ ਮਾਰਗ ਹੈ, ਜਿਸ ਲੰਮੇ ਪੈਂਡੇ ਹਨ, ਜਿਸ ਦੇ ਮੁੱਕਦੇ ਹੀ ਨਹੀਂ, ਮੁੱਕਣ 'ਚ ਹੀ ਨਹੀਂ ਆਉਂਦੇ ਹਨ।
ਹਰ ਕਾ ਨਾਮ ਊਹਾ ਸੰਗ ਤੋਸਾ।
ਉਹ ਪਰਮੇਸ਼ਰ ਦਾ ਜੋ ਨਾਮ ਹੈ ਹਰੀ ਦਾ ਜਪਿਆ ਹੋਇਆ, ਉਸ ਤਾਂ ਜਿਵੇਂ ਤੋਸਾ ਖਰਚ ਹੁੰਦਾ ਪੱਲੇ ਬੰਨਿਆ ਹੋਇਆ, ਇਸ ਪ੍ਰਕਾਰ ਖਜ਼ਾਨੇ ਦੀ ਨਿਆਈ ਹੈ। ਜਾਂ ਮਾਈਆਂ ਕਹਿੰਦੀਆਂ ਤੈਨੂੰ ਦਿੰਨੀ ਹੈ ਤੋਸਾ। ਤੋਸਾ ਸਾਧ ਸੰਗਤ ਜੀ ਜਿਹਦੇ 'ਚ ਖੰਡ ਤੇ ਘਿਓ ਤੇ ਮੈਦਾ ਇੱਕੋ ਜਿਹੇ ਮਿਲਾ ਕੇ ਪ੍ਰਸ਼ਾਦਾ ਪਕਾਇਆ, ਉਹਨੂੰ ਤੋਸਾ ਕਹੀਦਾ। ਖਰਚ ਵਾਸਤੇ ਤੋਸਾ ਖਜ਼ਾਨੇ ਦਾ ਨਾਮ ਵੀ ਹੈ। ਇਉਂ ਜਿਹਦੇ 'ਚ ਭਗਤੀ ਰੂਪ ਖੰਡ ਪਈ ਹੋਈ ਹੈ ਤੇ ਗਿਆਨ ਰੂਪੀ ਘਿਓ ਪਿਆ ਹੋਇਆ ਹੈ, ਪ੍ਰੇਮ ਰੂਪੀ ਮੈਦਾ ਪਿਆ ਹੋਇਆ ਹੈ, ਐਸਾ ਜਿਹੜਾ ਗੁਣਾਂ ਦੇ ਸਹਿਤ ਬਣਿਆ ਹੋਇਆ ਤੋਸਾ ਪ੍ਰਸਾਦਾ ਹੈ, ਉਹ ਪਰਮੇਸ਼ਰ ਦਾ ਨਾਮ ਉੱਥੇ ਰਸਤੇ 'ਚ ਤੇਰੇ ਵਾਸਤੇ ਖਰਚ ਵਾਸਤੇ ਹੋਵੇਗਾ।
ਜਿਹ ਪੈਂਡੈ ਮਹਾ ਅੰਧ ਗੁਬਾਰਾ।
ਜਿਸ ਪੈਂਡੇ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਜਦੋਂ ਆਪਣੇ ਗੁਰੂ ਸੰਦੀਪਨ ਦੇ ਪੁੱਤਰਾਂ ਨੂੰ ਲੈਣ ਵਾਸਤੇ ਗਏ ਹੈ, ਉਸ ਵਕਤ ਰਸਤੇ 'ਚ ਬੜਾ ਭਾਰੀ ਹਨੇਰਾ ਸੀ। ਇਹਨਾਂ ਦੇ ਸਵਾਹੀ ਨੇ ਕਿਹਾ ਜੀ ਹਨੇਰਾ ਬੜਾ ਹੈ। ਕ੍ਰਿਸ਼ਨ ਜੀ ਕਹਿੰਦੇ ਸੁਦਰਸ਼ਨ ਚੱਕਰ ਦੀ ਲੋ ਦੇ ਨਾਲ ਆਪਾਂ ਚੱਲਦੇ ਹਾਂ, ਇੱਥੇ ਜੇ 12 ਸੂਰਜ ਚੜ੍ਹ ਜਾਣ ਉਹ ਵੀ ਸਾਰੇ ਕਾਲੇ ਤਵੇ ਵਰਗੇ ਹੋ ਜਾਣਗੇ, ਇੰਨਾ ਹਨੇਰਾ ਹੈ। ਸੋ ਉਸ ਹਨੇਰੇ ਬਾਬਤ ਹਜ਼ੂਰ ਕਹਿੰਦੇ ਹਨ,
ਜਿਹ ਪੈਂਡੈ ਮਹਾ ਅੰਧ ਗੁਬਾਰਾ।
ਜਿਸ ਪੈਂਡੇ ਰਸਤੇ 'ਚ ਬੜਾ ਭਾਰੀ ਹਨੇਰ ਹੈ।
ਹਰ ਕਾ
ਸੂਰਮਿਆਂ ਦੀ ਬਾਬਤ ਮੰਨਿਆ ਹੈ, ਜਿਹੜੇ ਸੂਰਮੇ ਉਹ ਸੂਰਜ ਮੰਡਲ ਨੂੰ ਵੇਧ ਕੇ ਚਾਨਣ ਦੇ ਵਿੱਚ ਦੀ ਪਹੁੰਚ ਜਾਂਦੇ ਦੇਵਪੁਰੀ ਵਿੱਚ, ਅਤੇ ਜਿਹੜੇ ਪਾਪੀ ਆ ਉਹ ਮਹਾ ਭਿਆਨਕ ਹਨੇਰੇ ਦੇ ਵਿੱਚ ਦੀ ਖਿੱਚੇ ਧੂਏ ਜਾਂਦੇ ਹਨ। ਇਹ ਬੜਾ ਭਾਰੀ ਭਿਆਨਕ ਹਨੇਰਾ ਮੰਨਿਆ
ਹਰ ਕਾ ਨਾਮ ਸੰਗ ਉਜਿਆਰਾ।
ਜਿਵੇਂ ਅੰਧੇ ਨੂੰ ਹਨੇਰਾ ਹੁੰਦਾ, ਇੰਨਾ ਗੁਬਾਰ ਘੁੱਪ ਹਨੇਰਾ ਹੈ, 12 ਸੂਰਜ ਚੜ੍ਹ ਕੇ ਵੀ ਕਾਲੇ ਤਵੇ ਵਾਂਗੂ ਜਿੱਥੇ ਬਣ ਜਾਣ।
ਹਰ ਕਾ ਨਾਮ ਸੰਗ ਊਹਾ, ਹਰ ਕਾ ਨਾਮ ਸੰਗ ਉਜਿਆਰਾ।
ਉਸ ਥਾਂ ਜੇ ਪਰਮੇਸ਼ਰ ਦਾ ਪਿਆਰਿਆ ਤੇਰੇ ਨਾਮ ਜਪਿਆ ਹੋਵੇਗਾ, ਤੇਰੇ ਤਾਈਂ ਉਜਿਆਰਾ ਪ੍ਰਕਾਸ਼ ਕਰਨ ਵਾਲਾ ਨਾਮ ਹੋਵੇਗਾ, ਉਹ ਹਨੇਰੇ ਨੂੰ ਚੱਕ ਦੇਵੇਗਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ।
ਜਹਾਂ ਪੰਥ ਤੇਰਾ ਕੋ ਨਾ ਸਿਆਨੂ।
ਜਿਸ ਰਾਹ ਵਿੱਚ ਤੇਰਾ ਕੋਈ ਸਿਆਣੂ ਗਿਆਨੂ ਨਹੀਂ, ਕੋਈ ਮਲਾਪੀ ਨਹੀਂ ਹੈ,
ਹਰ ਕਾ ਨਾਮ ਤਹ ਨਾਲ ਪਛਾਨੂ।
ਪਰਮੇਸ਼ਰ ਦਾ ਜੇ ਨਾਮ ਜਪਿਆ ਹੋਇਆ ਹੋਵੇਗਾ, ਉੱਥੇ ਉਹ ਸਿਆਣੂ ਤੇਰਾ ਨਾਮ ਸਾਥੀ ਹੋਵੇਗਾ, ਨਾਲ ਪਛਾਣੀ ਸਭ ਲੋਕ ਨਾਮ ਕਰਕੇ ਆਦਰ ਕਰਨਗੇ, ਪਿਤਰ ਲੋਕ, ਦੇਵ ਲੋਕ ਆਦਿਕ ਸਭ ਸਤਿਕਾਰ ਕਰਨਗੇ। ਪਰਮੇਸ਼ਰ ਦਾ ਨਾਮ ਸੰਗੀ ਹੋਵੇਗਾ ਤੇਰੇ ਨਾਲ, ਪਛਾਣਨਾ ਕਰੀ।
ਜਹ ਮਹਾ ਭਿਆਨ ਤਪਤ ਬਹੁ ਘਾਮ।
ਜਿੱਥੇ ਬੜਾ ਭਾਰੀ ਭਿਆਨਕ ਸੂਰਜ, ਕਹਿੰਦੇ 12 ਸੂਰਜ ਚੜ੍ਹ ਕੇ ਪਾਪੀਆਂ ਨੂੰ ਤਪਾਉਣਗੇ, ਉੱਥੇ ਬੜੀ ਭਿਆਨਕ ਤਪਸ਼ ਹੋਵੇਗੀ ਘਾਮ ਧੁੱਪ ਦੀ ਸੂਰਜ ਦੀ।
ਤਹ ਹਰ ਕੇ ਨਾਮ ਕੀ ਤੁਮ ਊਪਰ ਸ਼ਾਮ।
ਉੱਥੇ ਪਰਮੇਸ਼ਰ ਦੇ ਨਾਮ ਦੀ ਤੇਰੇ ਜਪਿਆ ਹੋਇਆ ਵੀ ਇਹਦਾ ਛਾਂ ਹੋਵੇਗੀ, ਉਹ ਧੁੱਪ ਨੂੰ ਮਿਟਾਉਣ ਵਾਲੀ, ਠੰਡ ਪਾਉਣ ਵਾਲੀ ਸੀਤਲ ਪਰਮੇਸ਼ਰ ਦੇ ਨਾਮ ਦੀ ਠੰਡ ਹੋ ਛਾਂ ਹੋਵੇਗੀ।
ਜਹਾਂ ਤ੍ਰਿਖਾ ਮਨ ਤੁਝ ਆਕਰਖੈ।
ਜਿੱਥੇ ਸਾਧ ਸੰਗਤ ਜੀ ਤੇ ਬੜੀ ਭਾਰੀ ਲੱਗੇਗੀ, ਜਮ ਕਹਿਣਗੇ ਫਲਾਨਾ ਪੁੰਨ ਦੇ ਦੇ ਤਾਂ ਤੈਨੂੰ ਪਾਣੀ ਦਿਆਂਗੇ। ਕਿਉਂ ਤੇ ਦੇ ਨਾਲ ਤੇਰਾ ਮਨ ਬਹੁਤ ਸਾਰਾ ਖਿੱਚਿਆ ਜਾਏਗਾ, ਜੀ ਤੇਰਾ ਜਿਹੜਾ ਹੈ ਪ੍ਰਾਣ ਨਿਕਲਣਗੇ।
ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ।
ਜੇ ਤੇਰਾ ਪਰਮੇਸ਼ਰ ਦਾ ਨਾਮ ਪਹਿਲਾਂ ਜਪਿਆ ਹੋਇਆ ਹੋਊਗਾ, ਉਹ ਹਰ ਹਰ ਨਾਮ ਜਪਿਆ ਅੰਮ੍ਰਿਤ ਦੀ ਵਰਖਾ ਕਰੇਗਾ, ਤੈਨੂੰ ਅਮਰ ਕਰ ਦੇਵੇਗਾ, ਤੇਰੀਆਂ ਤੇਹਾਂ ਸਾਰੀਆਂ ਮੇਟ ਦੇਵੇਗਾ। ਐਸਾ ਪਰਮੇਸ਼ਰ ਦਾ ਨਾਮ ਹੈ। ਇਹ ਜਿੱਥੇ ਅਸੀਂ ਜਾ ਕੇ ਇਹਨਾਂ ਚੰਮ ਦੀਆਂ ਅੱਖਾਂ ਨਾਲ ਵੇਖ ਨਹੀਂ ਸਕਦੇ, ਉਹ ਪਰਲੋਕ ਦੀ ਹਾਲਤ ਨੂੰ ਸਾਹਿਬ ਬਿਆਨ ਕਰਕੇ ਇਹ ਸਾਡੀਆਂ ਅੱਖਾਂ ਦੁਆਰਾ ਸਮਝਾ ਰਹੇ ਹਨ, ਦਿਖਾ ਰਹੇ ਹਨ।
ਭਗਤ ਜਨਾ ਕੀ ਬਰਤਨ ਨਾਮ।
ਜਿਹੜੇ ਭਗਤ ਜਨ ਹਨ ਉਹਨਾਂ ਦਾ ਨਾਮ ਨਾਲ ਹੀ ਵਰਤਾਵਾ ਪਾਇਆ ਹੋਇਆ ਹੈ, ਹੋਰ ਸਾਰੇ ਵਰਤਾਰੇ ਉਹਨਾਂ ਨੇ ਛੱਡ ਦਿੱਤੇ ਹਨ।
ਸੰਤ ਜਨਾ ਕੈ ਮਨ ਬਿਸਰਾਮ।
ਸ਼ਾਂਤ ਚਿੱਤ ਜਿਹਨਾਂ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੇ ਮਨ ਵਿੱਚ ਮਹਾਰਾਜ ਨੂੰ ਬਸਰਾਵ ਇਸਤਰੀ ਕਰ ਲਈ, ਆਪ ਹੀ ਵਸ ਗਏ ਹਨ।
ਹਰ ਕਾ ਨਾਮ ਦਾਸ ਕੀ ਓਟ।
ਜੋ ਪਰਮੇਸ਼ਰ ਦਾ ਨਾਮ ਹੈ, ਮਹਾਰਾਜ ਦੇ ਸੇਵਕ ਜਿਹੜੇ ਉਹਨਾਂ ਦੇ ਓਟ ਹੈ, ਟੇਕ ਆਸਰਾ ਹੈ ਲੋਕ ਪਰਲੋਕ ਦਾ।
ਹਰ ਕੈ ਨਾਮ ਉਧਰੇ ਜਨ ਕੋਟ।
ਪਰਮੇਸ਼ਰ ਦੇ ਨਾਮ ਕਰਕੇ ਕਰੋੜਾਂ ਹੀ ਪੁਰਖ ਉਧਰ ਗਏ ਹਨ ਸੰਸਾਰ ਤੋਂ।
ਹਰ ਜਸ ਕਰਤ ਸੰਤ ਦਿਨ ਰਾਤ।
ਮਹਾਰਾਜ ਦੇ ਉਹ ਸੰਤ ਹੈ ਜਿਹੜੇ ਰਾਤ ਦਿਨ ਹਰੀ ਦਾ ਜਸ ਕੀਰਤਨ ਕਰਦੇ ਹੈ, ਰਾਤ ਦਿਨ ਜਸ ਕਰਦੇ ਸੰਤ ਭਗਤ, ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ।
ਹਰ ਹਰ ਔਖਦ ਸਾਧ ਕਮਾਤ।
ਪਰਮੇਸ਼ਰ ਦਾ ਨਾਮ ਹੀ ਦਵਾਈ ਹੈ ਸਾਰਿਆਂ ਰੋਗਾਂ ਦੇ ਮੇਟਣ ਦੀ। ਸੰਤ ਜਨ ਇਸ ਨੂੰ ਕਮਾਉਂਦੇ ਹੈ, ਸਦਾ ਵਾਸਤੇ ਉਹਨਾਂ ਨੇ ਕਮਾਈ ਕੀਤੀ ਅੰਮ੍ਰਿਤ ਨਾਮ ਦੀ।
ਹਰ ਜਨ ਕੈ ਹਰ ਨਾਮ ਨਿਧਾਨ।
ਜੋ ਹਰੀ ਦੇ ਪਿਆਰੇ ਜਨ ਉਹਨਾਂ ਨੇ ਤਾਂ ਪਰਮੇਸ਼ਰ ਦਾ ਨਾਮ ਹੀ ਖਜ਼ਾਨਾ ਲੋਕ ਪਰਲੋਕ ਦਾ ਸਮਝਿਆ ਹੈ।
ਪਾਰ ਬ੍ਰਹਮ ਜਨ ਕੀਨੋ ਦਾਨ।
ਇਹ ਆਪੋਂ ਨਹੀਂ ਕਿਤੋਂ ਪ੍ਰਾਪਤ ਹੁੰਦਾ, ਪਾਰ ਬ੍ਰਹਮ ਪਰਮੇਸ਼ਰ ਨੇ ਆਪਦੇ ਜਨਾਂ ਸੰਤਾਂ ਭਗਤਾਂ ਨੂੰ ਦਾਨ ਹੀ ਦੇ ਦਿੱਤਾ, ਬਖਸ਼ਿਸ਼ ਕਰ ਦਿੱਤੀ ਹੈ।
ਮਨ ਤਨ ਰੰਗ ਰਤੇ ਰੰਗ ਏਕੈ।
ਜਿਹੜੇ ਮਨ ਕਰਕੇ ਇੱਕ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰਤੇ ਹੋਏ ਹੈ, ਜਿਹੜੇ ਤਨ ਕਰਕੇ ਵੀ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰਤੇ ਹੋਏ ਹੈ, ਉਹ ਰੰਗ ਇੱਕ ਇੱਕੋ ਹੀ ਰੂਪ ਹੋ ਗਏ ਮਹਾਰਾਜ ਨਾਲ ਮਿਲ ਕੇ।
ਨਾਨਕ ਜਨ ਕੈ ਬਿਰਤ ਬਿਵੇਕੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਦੇ ਜਿਹੜੇ ਜਨ ਹੈ ਉਹਨਾਂ ਦੀ ਬਿਰਤੀ 'ਚ ਹਰ ਵਕਤ ਵਿਵੇਕ ਹੈ, ਜੀਵ ਇਸ ਦੀ ਏਕਤਾ ਉਹਨਾਂ ਦੇ ਅੰਦਰ ਹਰ ਵਕਤ ਕਾਇਮ ਰਹਿੰਦੀ ਹੈ, ਗਿਆਨ ਕਦੇ ਭੁੱਲਦਾ ਨਹੀਂ। ਐਸਾ ਬਿਰਤੀ ਵਿੱਚ ਗਿਆਨ ਹੈ ਉਹਨਾਂ ਦੇ। ਬ੍ਰਹਮਾਕਾਰ ਬਿਰਤੀ 'ਚ ਵਿਵੇਕ ਜੀਵ ਇਸ ਦੀ ਏਕਤਾ ਹੀ ਫੁਰਦੀ ਰਹਿੰਦੀ ਹੈ। ਨਾਨਕ ਜਨ ਕੈ ਬਿਰਤ ਵਿਵੇਕੈ, ਜਨਾਂ ਦੀ ਬਿਰਤੀ ਜਿਹੜੀ ਹੈ ਨਾ ਰੁਜ਼ਗਾਰ, ਇਹ ਗਿਆਨ ਵਾਲੀ ਹੈ। ਉਹਨਾਂ ਦਾ ਰੁਜ਼ਗਾਰ ਵੀ ਮਹਾਰਾਜ ਦੇ ਗਿਆਨ 'ਚ ਸਥਿਤ ਹੋਣਾ, ਇਹੋ ਸਮਝਿਆ ਰੋਜੀ ਆਦਿ ਜਿਹੜੀ ਕਮਾਉਣੀ ਹੈ। ਸੋ ਹੋਰ ਨਹੀਂ ਕੋਈ ਬਿਰਤ ਕਰਦੇ, ਗਿਆਨ ਵਿੱਚ ਹੀ ਟਿਕੇ ਰਹਿੰਦੇ ਹਰ ਵਕਤ। ਨਾਨਕ ਜਨ ਕੈ ਬਿਰਤ ਵਿਵੇਕੈ, ਜਨਾਂ ਦੇ ਕਹਿੰਦੇ ਹਨ ਬੇਰਤ, ਰਤੀ ਤੋਂ ਰਹਿਤ ਕੌਣ ਆ? ਵਰਾਗ। ਵਰਾਗ ਵੀ ਤਰ ਤੀਬਰ ਤਰ ਤਮ ਵਰਾਗ ਹੈ, ਅਤੇ ਵਿਵੇਕ ਗਿਆਨ ਵੀ ਅਪਰੋਹ ਗਿਆਨ ਹੈ ਉਹਨਾਂ ਦੇ ਅੰਦਰ ਜੀਵੀ ਦੀ ਏਕਤਾ ਦਾ, ਇਹ ਜਨਾਂ ਦੇ ਪਾਸ ਹੈ। ਇਸ ਪ੍ਰਕਾਰ ਜਨਾਂ ਦਾ ਜਿਹੜਾ ਬਿਰਤੀ ਵਰਤਾਰਾ ਹੈ ਉਹ ਵਿਵੇਕ ਗਿਆਨ ਵਿੱਚ ਹੀ ਹਰ ਵਕਤ ਹੈ।
ਹਰ ਕਾ ਨਾਮ ਜਨ ਕਉ ਮੁਕਤ ਜੁਗਤ।
ਹਰੀ ਦੇ ਜਨਾਂ ਦੇ ਤਾਂ ਬੇਰਤ ਦੁਨੀਆ ਦੀ ਪ੍ਰੀਤੀ ਤੋਂ ਰਹਿਤ ਹੋ ਗਏ, ਦੁਐਤ ਦੀ ਤੋਂ ਵਿਵੇਕ ਗਿਆਨਵਾਨ ਹਨ।
ਹਰ ਕਾ ਨਾਮ ਜਨ ਕਉ ਮੁਕਤ ਜੁਗਤ।
ਹਰੀ ਦਾ ਨਾਮ ਹੀ ਜਨਾਂ ਨੂੰ ਮੁਕਤੀਆਂ ਦੀਆਂ ਜੁਗਤੀਆਂ ਹੈ। ਜਿਹੜੀਆਂ ਜੁਗਤੀਆਂ ਹਨ ਮੁਕਤੀ ਦੀਆਂ, ਇਹ ਵੀ ਮਹਾਰਾਜ ਦਾ ਨਾਮ ਹੀ ਹੈ ਜਨਾਂ ਨੂੰ ਸਮਝਿਆ। ਸਿਮਰਨ ਕਰਨ ਨਾਲ ਹੀ ਮੁਕਤ ਹੋਈਦਾ ਹੈ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਜੈ ਭੇਦ ਬਤਾਵੈ।
ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ।
ਪਰਮੇਸ਼ਰ ਦੇ ਨਾਮ ਕਰਕੇ ਹੀ ਮਹਾਰਾਜ ਦੇ ਜਿਹੜੇ ਜਨ ਪਿਆਰੇ ਉਹਨਾਂ ਨੂੰ ਆਤਮ ਤ੍ਰਿਪਤੀ ਦੇਣ ਵਾਲੀ ਭੁਗਤੀ ਭੋਜਨ ਹੈ। ਪੂਰਨ ਤ੍ਰਿਪਤ ਕਰਨ ਵਾਲਾ ਗਿਆਨ ਰੂਪੀ ਭੋਜਨ ਵੀ ਪਰਮੇਸ਼ਰ ਦਾ ਨਾਮ ਹੀ ਹੈ। ਜਨਾਂ ਨੂੰ ਇਹੋ ਹੀ ਭੋਜਨ ਖਾਧਾ ਹੈ ਜਿਸ ਨੂੰ ਖਾ ਕਰਕੇ ਸਦਾ ਤ੍ਰਿਪਤ ਰਹਿੰਦੇ ਹੈ, ਕਦੇ ਕਿਸੇ ਪ੍ਰਕਾਰ ਤ੍ਰਿਸ਼ਨਾ ਰਸਾਂ ਕਸਾਂ ਦੀ ਭੁੱਖ ਨਹੀਂ ਉਹਨਾਂ ਨੂੰ ਲੱਗਦੀ ਹੈ।
ਹਰ ਕਾ ਨਾਮ ਜਨ ਕਾ ਰੂਪ ਰੰਗ।
ਹਰੀ ਦਾ ਨਾਮ ਹੀ ਜਨਾਂ ਦਾ ਚੰਗਾ ਰੂਪ ਹੈ, ਚੰਗਾ ਰੰਗ ਹੈ। ਰੂਪ ਦਿਲ ਦੀ ਸਫਾਈ ਵਾਲਾ ਵੀ ਹਰੀ ਦਾ ਜਨਾਂ ਦਾ ਨਾਮ ਹੀ ਹੈ। ਰੰਗ ਪ੍ਰੇਮ ਦਾ ਆਨੰਦ ਚਾੜਨ ਵਾਲਾ ਵੀ ਜਨਾਂ ਦਾ ਨਾਮ ਹੀ ਹੈ। ਨਾਮ ਨੂੰ ਉਹਨਾਂ ਨੇ ਸਰੀਰ ਦੇ ਤੇ ਪਾਊਡਰ ਮਲ ਮਲ ਕੇ ਜਿਵੇਂ ਕੁੜੀਆਂ ਕਈ ਬੁੱਲ ਲਾਲ ਲਹੂ ਵਰਗੇ ਕਰਦੀਆਂ, ਰੂਪ ਬਣਾਉਂਦੀਆਂ, ਕਈ ਪਟੇ ਬਣਾਉਂਦੀਆਂ, ਮਹਾਰਾਜ ਦਾ ਨਾਮ ਹੀ ਜਨਾਂ ਰੂਪ ਤੇ ਰੰਗ ਆਦਿਕ ਸਮਝਿਆ, ਹੋਰ ਆਕਾਰਾਂ ਵਿੱਚ ਨਹੀਂ ਫਸਦੇ। ਰੰਗ ਪ੍ਰੇਮ ਵੀ ਨਾਮ ਨਾਲ ਹੀ ਹੈ, ਰੂਪ ਸਰੂਪ ਦੀ ਪ੍ਰਾਪਤੀ ਵੀ ਨਾਮ ਕਰਕੇ ਹੀ ਜਨਾਂ ਦੀ।
ਹਰ ਨਾਮ ਜਪਤ ਕਬ ਪਰੈ ਨਾ ਭੰਗ।
ਪਰਮੇਸ਼ਰ ਦਾ ਨਾਮ ਜਪਣੇ ਕਰਕੇ ਕਦੇ ਭੰਗਣਾ ਵਿਘਨ ਨਹੀਂ ਪੈਂਦਾ ਪੁਰਖ ਨੂੰ।
ਬਿਗਨ ਉਹਨਾਂ ਕੋਟ ਬਿਗਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ, ਨਾਨਕ ਅੰਤ ਨੂੰ ਬਿਲਤੇ ਜਿਉ ਸੁੰਝੇ ਘਰ ਕਾਉ। ਸੋ ਬਿਗਨ ਮਨਾਸਨ ਸਭ ਦੁਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਪਰਮੇਸ਼ਰ ਦਾ ਨਾਮ ਜਪਦਿਆਂ ਕਦੇ ਵੀ ਵਿਘਨ ਨਹੀਂ ਪੈਂਦਾ, ਮਨ ਢਹਿੰਦਾ ਨਹੀਂ ਹੈ, ਕਿਸੇ ਪ੍ਰਕਾਰ ਭੰਗਣਾ ਨਹੀਂ ਪੈਂਦੀ ਜੋ ਸਾਧਨ ਕਰਦੇ ਹਨ।
ਹਰ ਕਾ ਨਾਮ ਜਨ ਕੀ ਵਡਿਆਈ।
ਪਰਮੇਸ਼ਰ ਦਾ ਨਾਮ ਹੀ ਜਨਾਂ ਦੀ ਵਡਿਆਈ ਹੈ। ਜਿਹੜੀ ਦੁਨੀਆ 'ਚ ਵਡਿਆਈ ਹੈ, ਪਰਮੇਸ਼ਰ ਦਾ ਨਾਮ ਹੀ ਮਹਾਰਾਜ ਦੇ ਪਿਆਰੇ ਸਮਝਦੇ ਹੈ, ਹੋਰ ਵਡਿਆਈਆਂ ਦੀ ਇੱਛਾ ਨਹੀਂ ਰੱਖਦੇ।
ਹਰ ਕੈ ਨਾਮ ਜਨ ਸੋਭਾ ਪਾਈ।
ਪਰਮੇਸ਼ਰ ਦੇ ਨਾਮ ਕਰਕੇ ਜਨਾਂ ਨੂੰ ਪਰਲੋਕ ਵਿੱਚ ਹੀ ਸੋਭਾ ਪਾਉਣਾ ਕੀਤੀ ਹੈ, ਵਡਿਆਈ ਪਾਈ ਹੈ।
ਹਰ ਕਾ ਨਾਮ ਜਨ ਕਉ ਭੋਗ ਜੋਗ।
ਪਰਮੇਸ਼ਰ ਦਾ ਨਾਮ ਹੀ ਜਨਾਂ ਨੂੰ ਦੁਨੀਆ ਦੇ ਜਿਹੜੇ ਰਾਜ ਦੇ ਭੋਗ ਭੋਗਣੇ ਹੈ, ਇਹ ਵੀ ਪਰਮੇਸ਼ਰ ਦਾ ਨਾਮ ਹੀ ਗੁਰਮੁਖਾਂ ਨੂੰ ਸਮਝਿਆ। ਅਤੇ ਜਿਹੜਾ ਜੋਗ ਕਮਾਉਣਾ ਹੈ, ਇਹ ਵੀ ਪਰਮੇਸ਼ਰ ਦਾ ਨਾਮ ਹੀ ਗੁਰਮੁਖਾਂ ਨੂੰ ਸਮਝਿਆ। ਹਰ ਵਕਤ ਜੁੜ ਕੇ ਪਰਮੇਸ਼ਰ ਦੇ ਆਨੰਦ ਨੂੰ ਭੋਗਦੇ ਹਰੀ ਦੇ ਨਾਮ ਕਰਕੇ ਹੀ।
ਹਰ ਨਾਮ ਜਪਤ ਕਛ ਨਾਹਿ ਬਿਯੋਗ।
ਜੋ ਪਰਮੇਸ਼ਰ ਦਾ ਨਾਮ ਜਪਦੇ ਨੂੰ ਕਿਸੇ ਪ੍ਰਕਾਰ ਦਾ ਕਦੇ ਵਿਯੋਗ ਵਿਛੋੜਾ ਨਹੀਂ ਹੁੰਦਾ, ਹਰ ਵਕਤ ਮਹਾਰਾਜ ਵਿੱਚ ਮਿਲੇ ਹੀ ਰਹਿੰਦੇ ਹਨ।
ਜਨ ਰਾਤਾ ਹਰ ਨਾਮ ਕੀ ਸੇਵਾ।
ਇਸ ਪ੍ਰਕਾਰ ਜਿਹੜੇ ਭਾਈ ਜਨ ਹਨ ਮਹਾਰਾਜ ਦੇ ਪਰਮੇਸ਼ਰ ਦੇ ਨਾਮ ਦੀ ਸੇਵਾ 'ਚ ਹਰ ਵਕਤ ਰੰਗੇ ਰਹਿੰਦੇ ਹਨ।
ਨਾਨਕ ਪੂਜੈ ਹਰ ਹਰ ਦੇਵਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰ ਹਰ ਜੋ ਪਰਮੇਸ਼ਰ ਹੈ ਉਸ ਦਾ ਹੀ ਪੂਜਨ ਕਰਦੇ, ਉਹ ਹੀ ਦੇਵ ਹੈ ਸਾਡਾ। ਉਹ ਹਰ ਹਰ ਦੇਵ ਪੂਜਨੀਕ ਪਰਮੇਸ਼ਰ ਦਾ ਹੀ ਪੂਜਨ ਕਰਦੇ ਹਾਂ। ਜਿਹੜੇ ਹਰ ਹਰ ਨਾਮ ਨੂੰ ਪੂਜਦੇ ਹੈ ਉਹ ਸਾਰੇ ਦੇਵ ਰਾਜੇ ਹੈ। ਨਾਨਕ ਪੂਜੈ, ਜੋ ਗੁਰੂ ਸਾਹਿਬ ਜੀ ਕਹਿੰਦੇ ਉਹ ਹਰ ਹਰ ਦੇਵ ਪਰਮੇਸ਼ਰ ਨੂੰ ਪੂਜਦੇ ਹਨ।
ਹਰ ਹਰ ਜਨ ਕੈ ਮਾਲ ਖਜੀਨਾ।
ਉਹ ਹਰ ਹਰ ਨਾਮ ਦੇ ਜਪਣ ਵਾਲੇ ਜਿਹੜੇ ਆ ਉਹ ਦੇਵ ਰੂਪ ਹੈ, ਸਾਰੀ ਦੁਨੀਆ ਨੂੰ ਹਰ ਹਰ ਰੂਪ ਜਾਣ ਕਰਕੇ ਉਹਨਾਂ ਨੂੰ ਪੂਜਦੀ ਸਾਹਿਬ ਕਹਿੰਦੇ ਹਨ।
ਹਰ ਹਰ ਜਨ ਕੈ ਮਾਲ ਖਜੀਨਾ।
ਪਰਮੇਸ਼ਰ ਦਾ ਨਾਮ ਹੀ ਮਹਾਰਾਜ ਦੇ ਜਨਾਂ ਦਾ ਮਾਲ ਹਾਥੀ ਘੋੜੇ ਆਦਿਕ ਹੈ, ਤੇ ਪਰਮੇਸ਼ਰ ਦਾ ਨਾਮ ਹੀ ਰੋਕੜੀ ਖਜ਼ਾਨਾ ਖਜ਼ਾਨਾ ਹੈ।
ਹਰ ਧਨ ਜਨ ਕਉ ਆਪ ਪ੍ਰਭ ਦੀਨਾ।
ਇਹ ਹਰੀ ਨੇ ਆਪ ਦਾ ਨਾਮ ਰੂਪੀ ਧਨ ਆਪਦੇ ਭਗਤਾਂ ਜਨਾਂ ਨੂੰ ਆਪ ਹੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਦਿੱਤਾ ਹੈ।
ਹਰ ਹਰ ਜਨ ਕੈ ਓਟ ਸਤਾਣੀ।
ਇਹ ਜੋ ਹਰੀ ਦਾ ਨਾਮ ਹੈ ਜਨਾਂ ਦੀ ਓਟ ਹੈ, ਬਲ ਟੇਕ ਹੈ ਸਤਾਣੀ ਸਹਿਤ ਬਲ ਦੇ, ਬੜੇ ਬਲ ਵਾਲੀ ਓਟ ਹੈ ਪਰਮੇਸ਼ਰ ਦਾ ਨਾਮ ਜਨਾਂ ਦੀ।
ਹਰ ਪ੍ਰਤਾਪ ਜਨ ਅਵਰ ਨਾ ਜਾਣੀ।
ਮਹਾਰਾਜ ਦੇ ਨਾਮ ਦੇ ਪ੍ਰਤਾਪ ਕਰਕੇ ਜੋ ਸੱਚੇ ਪਾਤਸ਼ਾਹ ਦੇ ਜਨ ਤੇ ਸਹਿਤ ਤਾਣ ਦੇ ਬਲ ਦੇ ਓਟ ਹੈ, ਟੇਕ ਹੈ।
ਹਰ ਪ੍ਰਤਾਪ ਜਨ ਅਵਰ ਨਾ ਜਾਣੀ।
ਹਰੀ ਦੇ ਪ੍ਰਤਾਪ ਕਰਕੇ ਮਹਾਰਾਜ ਦੇ ਜਨਾਂ ਨੂੰ ਹੋਰ ਨਹੀਂ ਕਿਸੇ ਨੂੰ ਜਾਣਿਆ, ਇੱਕ ਪਰਮੇਸ਼ਰ ਦੇ ਪਰਾਇਣ ਹੋ ਰਹਿੰਦੇ ਹਨ।
ਓਤ ਪੋਤ ਜਨ ਹਰ ਰਸ ਰਾਤੇ।
ਉਹ ਪਰਮੇਸ਼ਰ ਇਹਨਾਂ ਭਗਤਾਂ 'ਚ ਪਰੋਤਾ ਹੋਇਆ ਹੈ ਅਤੇ ਭਗਤ ਜਨ ਉਸ ਵਾਹਿਗੁਰੂ 'ਚ ਪਰੋਤੇ ਹੋਏ ਆ, ਤਾਣੇ ਪੇਟੇ ਵਤ ਹੈ। ਹਰੀ ਦੇ ਜਨ ਹਰੀ ਦੇ ਰਸ 'ਚ ਰੰਗੇ ਰਹਿੰਦੇ ਹੈ, ਹਰੀ ਉਹਨਾਂ ਦੇ ਪ੍ਰੇਮ 'ਚ ਰੰਗਿਆ ਰਹਿੰਦਾ ਹੈ।
ਸੁਨ ਸਮਾਧ ਨਾਮ ਰਸ ਮਾਤੇ।
ਸੁਨ ਫੁਰ ਰੂਪ 'ਚ ਸਮਾਧੀ ਲੱਗੀ ਹੈ ਉਹਨਾਂ ਦੀ, ਸਭ ਫੁਰਨਿਆਂ ਤੋਂ ਰਹਿਤ ਹੈ। ਨਾਮ ਰਸ ਜਿਹੜੇ ਮਸਤ ਹੈ, ਦਸਵੇਂ ਦੁਆਰ ਦੀ ਸਮਾਧੀ ਵੀ ਉਹਨਾਂ ਨੂੰ ਪ੍ਰਾਪਤ ਹੈ। ਨਾਮ ਰਸ ਜਿਹੜੇ ਮਸਤ ਹੋਏ ਆ, ਫੁਰ ਹੋ ਗਏ, ਉਹ ਸਮਾਧੀ ਲਾ ਕਰਕੇ ਨਾਮ ਰਸ 'ਚ ਐਸੇ ਮਸਤ ਹੋ ਗਏ, ਫੁਰਨੇ ਸਭ ਚੱਕੇ ਗਏ।
ਆਠ ਪਹਿਰ ਜਨ ਹਰ ਹਰ ਜਪੈ।
ਮਹਾਰਾਜ ਦੇ ਜਨ ਤਾਂ ਅੱਠੇ ਪਹਿਰ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਕਰਦੇ ਹਨ।
ਹਰ ਕਾ ਭਗਤ ਪ੍ਰਗਟ ਨਹੀਂ ਛਪੈ।
ਜੋ ਹਰੀ ਦੀ ਭਗਤੀ ਕਰਨ ਵਾਲੇ ਉਹ ਪ੍ਰਗਟ ਹੈ ਸਾਰੀ ਦੁਨੀਆ 'ਚ, ਕੋਈ ਛਪੇ ਲੁਕੇ ਛਿਪੇ ਨਹੀਂ। ਉਹ ਨਾ ਤਾਂ ਪ੍ਰਗਟ ਜਨਮ ਧਾਰਦੇ, ਫਿਰ ਨਾ ਛਪੇ ਮਰਦੇ ਹਨਗੇ, ਜੰਮਣ ਮਰਨ ਤੋਂ ਰਹਿਤ ਹੋ ਗਏ ਮਹਾਰਾਜ ਦੇ ਭਗਤ।
ਹਰ ਕੀ ਭਗਤ ਮੁਕਤ ਬਹੁ ਕਰੇ।
ਪਰਮੇਸ਼ਰ ਦੀ ਭਗਤੀ ਨੂੰ ਬਹੁਤ ਸਾਰੇ ਲੋਕ ਮੁਕਤ ਕਰ ਦਿੱਤੇ ਹਨ।
ਨਾਨਕ ਜਨ ਸੰਗ ਕੇਤੇ ਤਰੇ।
ਜਿਹੜੇ ਮਹਾਰਾਜ ਦੇ ਪਿਆਰਿਆਂ ਜਿਨ੍ਹਾਂ ਦੀ ਸਿਮਰਨ ਕਰਨ ਵਾਲੀ ਸੰਗਤ ਕਰਦੇ, ਕਿਤਨੇ ਹੀ ਸ੍ਰਿਸ਼ਟੀ ਦੇ ਵਿੱਚੋਂ ਉਧਰ ਗਏ ਤਰ ਗਏ ਹਨ।
ਪਾਰ ਜਾਤ ਇਹੋ ਹਰ ਕੋ ਨਾਮ।
ਇਹ ਭਾਈ ਪਰਮੇਸ਼ਰ ਦਾ ਨਾਮ ਤਾਂ ਕਲਪਦਾ ਬਿਰਛ ਦੀ ਨਹੀਂ ਆਈ ਹੈ। ਗੁਰਸਿੱਖੋ ਜਾਣਨਾ ਕਰੋ, ਸਭ ਮਨ ਦੀਆਂ ਕਾਮਨਾ ਪੂਰੀਆਂ ਕਰਨ ਵਾਲਾ।
ਕਾਮ ਧੇਨ ਹਰ ਹਰ ਗੁਣ ਗਾਮ।
ਜੇ ਹਰ ਹਰ ਪਰਮੇਸ਼ਰ ਦੇ ਜਿਹੜੇ ਗੁਣ ਗਾਉਣ ਵਾਲੀ ਸੰਗਤ ਦਾ ਸਥਾਨ ਹੈ, ਇਹ ਕਾਮ ਧੇਨ ਹੈ ਸਾਧ ਸੰਗਤ। ਹਰ ਹਰ ਦੇ ਜਿਹੜੇ ਗੁਣ ਗਾਉਣੇ ਆ, ਗੁਣਾਂ ਦਾ ਗਾਮ ਬਣਾਉਣਾ ਨਾ, ਆਪਣੇ ਨਗਰ ਬਣਾਉਣਾ ਦੇਹ ਨੂੰ, ਇਹੋ ਹੀ ਕਾਮ ਧੇਨ ਹੈ।
ਸਭ ਤੇ ਊਤਮ ਹਰ ਕੀ katha.
ਹਰੀ ਅਕਾਲ ਪੁਰਖ ਦੀ ਪ੍ਰਾਪਤੀ ਵਾਲੀ ਜਿਹੜੀ katha ਹੈ, ਕਹੈ ਸੁਖ ਰੂਪ ਦੀ ਥਾਂ ਸਥਿਤੀ ਕਰਨ ਵਾਲੀ ਜੋ katha ਹੈ, ਸਰੂਪ ਲੱਖਣਾਂ ਦੁਆਰਾ ਜਿਸ ਦਾ ਤਟਸਥੀ ਲੱਖਣਾਂ ਦੁਆਰਾ ਕਥਨ ਕੀਤਾ ਜਾਵੇ, ਇਹ ਸਾਰਿਆਂ ਨਾਲ ਉੱਤਮ ਪਰਮੇਸ਼ਰ ਦੀ katha ਹੈ।
ਨਾਮ ਸੁਨਤ ਦਰਦ ਦੁਖ ਲਥਾ।
ਜੋ ਮਹਾਰਾਜ ਦਾ ਨਾਮ ਸਰਵਣ ਕਰਦੇ ਆ, ਉਹਨਾਂ ਦਾ ਦਰਦ ਪੀੜਾ ਵਿਦਿਆ ਦੀਆਂ, ਜੰਮਣ ਮਰਨ ਦਾ ਦੁੱਖ ਸਾਰਾ ਹੀ ਲਹਿ ਗਿਆ ਹੈ।
ਨਾਮ ਕੀ ਮਹਿਮਾ ਸੰਤ ਰਿਦ ਵਸੈ।
ਸੱਚੇ ਪਾਤਸ਼ਾਹ ਦੇ ਨਾਮ ਦੀ ਜਿਹੜੀ ਵਡਿਆਈ ਹੈ, ਸੰਤਾਂ ਦੇ ਹਿਰਦਿਆਂ 'ਚ ਵਸਦੀ ਹੈ, ਦੂਸਰੇ ਜਾਣ ਨਹੀਂ ਸਕਦੇ ਨਾਮ ਦੀ ਮਹਿਮਾ ਦੇ ਤਾਈਂ ਜਿੰਨੀ ਕੁ ਹੈ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਉਹਨਾਂ ਸੰਤਾਂ ਦੀ ਕਮਾਈ ਦੇ ਪ੍ਰਤਾਪ ਕਰਕੇ ਦੁਰਤ ਨਾ ਦ્વੈਤ 'ਚ ਪ੍ਰੀਤੀ ਕਰਨੀ ਪਾਪ, ਦੁਰਤ ਸਭ ਪਾਪ ਨਸ ਜਾਂਦੇ ਹਨ, ਨਾਸ ਹੋ ਜਾਂਦੇ ਐ।
ਸੰਤ ਕਾ ਸੰਗ ਵੱਡ ਭਾਗੀ ਪਾਈਐ।
ਜਿਨ੍ਹਾਂ ਨੂੰ ਸਾਸ ਗਰਾਸ ਭੁੱਲਦਾ ਨਹੀਂ, ਉਹਨਾਂ ਮਹਾਂਪੁਰਖਾਂ ਸੰਤਾਂ ਭਗਤਾਂ ਦਾ ਜਿਹੜਾ ਸਾਥ ਹੈ ਬਹੁਤ ਵੱਡਿਆਂ ਭਾਗਾਂ ਕਰਕੇ ਪਾਈਦਾ ਹੈ।
ਸੰਤ ਕੀ ਸੇਵਾ ਨਾਮ ਧਿਆਈਐ।
ਸੰਤ ਦੀ ਸੇਵਾ ਕਰਕੇ ਪਰਮੇਸ਼ਰ ਦਾ ਨਾਮ ਧਿਆਉਣਾ ਕਰੀਏ। ਸੰਤ ਬਾਬਾ ਮੁਰਾਲੇ ਵਾਲੇ ਸੰਤ ਬਿਸ਼ਨ ਸਿੰਘ ਜੀ ਸਨ ਜਿਹੜੇ, ਉਹਨਾਂ ਦੀ ਸੇਵਾ ਕਰਨ ਵਾਸਤੇ ਸਿੰਘ ਕਿਹਾ ਕਰਨ ਵਾਲਾ ਸੀ ਸੇਵਾ ਕਰੀਏ। ਮਹਾਂਪੁਰਖ ਕਿਹਾ ਕਰਨ ਪਈ ਸਤਿਗੁਰਾਂ ਦਾ ਹੁਕਮ ਹੈ, ਸੰਤ ਕੀ ਸੇਵਾ ਨਾਮ ਧਿਆਈਏ। ਸੰਤ ਦੀ ਸੇਵਾ ਇਹ ਹੋਈ ਹੈ, ਨਾਮ ਨੂੰ ਧਿਆਇਆ ਕਰੋ, ਪਰਮੇਸ਼ਰ ਦਾ ਸਿਮਰਨ ਕਰੋ, ਇਹੋ ਹੀ ਸੇਵਾ ਸੰਤ ਦੀ ਸਮਝੋ। ਇਹ ਮਹਾਂਪੁਰਖੋ ਪਿਆਰ ਨਾਲ ਕਿਹਾ ਕਰਦੇ, ਸੇਵਾ ਵੀ ਕਰੀਏ ਸਾਧ ਸੰਗਤ ਦੀ, ਜਿਸ ਸੰਗਤ ਦੇ ਵਿੱਚੋਂ ਪਰਮੇਸ਼ਰ ਦੇ ਨਾਮ ਨੂੰ ਧਿਆ ਸਕੀਏ।
ਨਾਮ ਤੁਲ ਕਛ ਅਵਰ ਨਾ ਹੋਏ।
ਪਰਮੇਸ਼ਰ ਦੇ ਨਾਮ ਦੇ ਤੁਲ ਬਰਾਬਰ ਅਵਰ ਕੋਈ ਸਾਧਨ ਦੁਨੀਆ ਦਾ ਨਹੀਂ ਹੋ ਸਕਦਾ ਹੈ।
ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਬਣ ਕੇ ਗੁਰਾਂ ਦੁਆਰਾ ਕੋਈ ਕੋਈ ਕਰੋੜਾਂ ਵਿੱਚ ਜਿਹੜਾ ਨਾਮ ਪ੍ਰਾਪਤ ਕਰਦਾ, ਨਹੀਂ ਤਾਂ ਫਾਲਤੂ ਪਸਾਰਿਆਂ ਵਿੱਚ ਹੀ ਸਾਰੀ ਫਸੀ ਪਈ ਹੈ ਸ੍ਰਿਸ਼ਟੀ।